Hello guys, welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਗਾਇਸ ਜਾ ਰਹੇ ਆ ਹੁਣ, ਅੱਜ ਸੰਡੇ ਆ ਤੇ ਅੱਜ ਜਾ ਰਹੇ ਅਸੀਂ ਬਾਬਾ ਦੀਪ ਸਿੰਘ ਜੀ ਦੇ gurudwara ਸਾਹਿਬ ਮੱਥਾ ਟੇਕਣ, ਮੈਂ ਤੇ ਗਿੱਲ ਸਾਹਿਬ। ਤੇ ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ।
ਹਾਂਜੀ ਗਾਇਜ਼, ਅਸੀਂ ਪਹੁੰਚ ਗਏ ਸੀਗੇ ਪਾਰਕਿੰਗ ਦੇ ਵਿੱਚ ਤੇ ਬਾਈਕ ਲਗਾਤੀ ਆ। ਇੱਧਰ ਅਸੀਂ ਲੈ ਲਿਆ ਸੀਗਾ ਪ੍ਰਸ਼ਾਦ।
ਭਾਈ, ਮੱਥਾ ਟੇਕਣ ਵਾਲੇ ਅੱਗੇ ਲੰਘ ਜਾਓ, ਜਿਹਨਾਂ ਨੇ ਮੱਥਾ ਟੇਕਣਾ ਅੱਗੇ ਲੰਘ ਜਾਓ।
ਹਾਂਜੀ ਗਾਇਜ਼, ਅਸੀਂ ਆ ਗਏ ਸੀਗੇ ਸਾਹਮਣੇ ਵਾਲੇ gurudwara ਸਾਹਿਬ ਵਿੱਚ। ਮੱਥਾ ਟੇਕ ਕੇ ਅਸੀਂ ਫਿਰ ਲੈ ਲਿਆ ਸੀ ਪ੍ਰਸ਼ਾਦ। ਇੱਥੇ ਮਿਲਿਆ ਸਾਨੂੰ ਮਿੱਸੀ ਰੋਟੀ ਦਾ ਪ੍ਰਸ਼ਾਦ।
ਚਲੋ ਪ੍ਰਸ਼ਾਦ ਤਾਂ ਚੱਕ ਲਓ। ਹਾਂਜੀ ਗਾਇਸ, ਮੱਥਾ ਅਸੀਂ ਟੇਕ ਲਿਆ ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਤੇ
ਆਂਦੇ ਆਂਦੇ ਗਾਇਸ ਮੈਨੂੰ ਲੱਗ ਗਈ ਸੀਗੀ ਭੁੱਖ ਤੇ ਮੈਂ ਗਿੱਲ ਸਾਹਿਬ ਨੂੰ ਕਿਹਾ ਵੀ ਮੈਂ ਤਾਂ ਖਾਣਾ ਕੁਲਚਾ, ਮੈਨੂੰ ਭੁੱਖ ਬਹੁਤ ਲੱਗੀ ਆ। ਤੇ ਫਿਰ ਇੱਧਰ ਬਣਾ ਰਿਹਾ ਸੀਗਾ ਭਾਈ ਕੁਲਚੇ ਸਾਡੇ ਲਈ ਦੋ।
ਖਾਣਾ ਖਾ ਲਓ, ਖਾਣਾ ਖਾਣਾ ਤੁਸੀਂ? ਸਪਾਈਸੀ ਹੋ ਜਾਣਾ, ਸੂ ਸੂ ਕਰੂੰਗੇ।
ਨਾ ਨਾ, ਇਤਨੀ ਤੇਜ਼ ਨਹੀਂ।
ਹਾਂਜੀ ਗਾਇਸ, ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਏ।